ਪਹਿਲਾਂ ਨਾ ਬੌਂਡ ਬਹੁਤ ਮਜ਼ਬੂਤ ਸੀ ਕਿ ਛੋਟੀ ਮੋਟੀ ਲੜਾਈਆਂ, ਛੋਟੀ ਮੋਟੀ ਗੱਲਾਂ ਡਸ not matter. ਹੁਣ ਬੌਂਡ ਮਜ਼ਬੂਤ ਨਹੀਂ ਹੈ ਬੱਚਿਆਂ 'ਚ।
ਓਕੇ ਜੀ।
ਸ਼ਾਰਟ ਸ਼ਾਰਟ ਟਾਈਮ ਦਾ ਪਿਆਰ ਹੈ, ਸ਼ਾਰਟ ਟਾਈਮ ਦਾ ਸਭ ਕੁਝ ਹੈ ਔਰ ਬੌਂਡ ਨਹੀਂ ਹੈ ਮਜ਼ਬੂਤ।
ਪਿਆਰ ਪਿਆਰ ਨਹੀਂ ਹੈ ਹੁਣ, ਆਰਟੀਫਿਸ਼ੀਅਲ ਪਿਆਰ ਹੈ।
ਅੱਛਾ ਜੀ।
ਟੋਲਰੈਂਸ ਨਹੀਂ ਹੈ ਬੰਦੇ ਅੰਦਰ। ਤੇ ਨਾ ਹੀ ਦੇਖਿਆ ਗਿਆ ਸੀ।
ਜਦੋਂ ਸਾਡਾ ਵਿਆਹ ਹੋਇਆ, ਮੇਰਾ ਇੱਥੇ ਲੇਕ ਦੇ ਪਿੱਛੇ ਹੀ ਹੋਇਆ, ਕਿਸੇ ਮਿਨਿਸਟਰ ਸਾਹਿਬ ਦੀ ਕੋਠੀ ਦੇ ਵਿੱਚ। ਇਹਨਾਂ ਨੂੰ ਮੈਂ ਦੇਖਣ ਗਿਆ, ਮੇਰੇ ਪੇਰੈਂਟਸ ਨੇ, ਮੈਂ ਟੇਬਲ ਦੇ ਉੱਤੇ ਅੱਠ ਜਾਣੇ ਬੈਠੇ ਸੀ, ਦੋ ਲੜਕੀਆਂ ਬੈਠੀਆਂ ਸੀ, ਕਿਸੇ ਨੇ ਨਹੀਂ ਦੱਸਿਆ ਕਿਹੜੀ ਲੜਕੀ ਨੂੰ ਕੀ ਪਸੰਦ ਹੈ।
ਅੱਜ ਦੇ ਤਾਂ ਮਤਲਬ ਪ੍ਰੋਪਰਲੀ ਪਹਿਲਾਂ ਡੇਟਿੰਗ ਵਗੈਰਾ ਕਰਦੇ ਨੇ।
ਅੱਜ ਕੱਲ੍ਹ ਤਾਂ ਫਿਰ ਉਹੀ ਡੇਟਿੰਗ ਕਰਕੇ ਕੀ ਚਾਰ ਦਿਨ ਬਾਅਦ ਕੀ ਤਮਾਸ਼ੇ ਹੁੰਦੇ ਆ। ਸਾਡੇ ਵੇਲੇ ਕੀ ਹੁੰਦਾ ਸੀ, ਨਾ ਟੈਲੀਫੋਨ ਹੁੰਦਾ ਸੀ। ਜੇ ਮੀਆਂ ਬੀਬੀ ਦੀ ਲੜਾਈ ਹੋਣੀ, ਠੀਕ ਹੈ, ਆਪਸ ਸੁਲਾਹ ਹੋ ਜਾਣੀ, ਦੋ ਦਿਨ ਨਹੀਂ ਬੋਲਣਾ ਤੇ ਠੀਕ ਹੋ ਜਾਣਾ ਕੰਮ।
ਹਾਂਜੀ।
ਤੇ ਹੁਣ ਕੀ ਹੈ ਜੇ ਯੰਗ ਬੱਚਿਆਂ ਦੀ ਹੁੰਦੀ ਹੈ, ਠਾ ਟੈਲੀਫੋਨ ਚੱਕੂਗੇ, ਚੱਲ ਆਪਣੀ ਮਾਂ ਨੂੰ ਉਹ, ਆਪਣੀ ਮਾਂ ਨੂੰ ਉਹ, ਸਕਿੰਟਾਂ 'ਚ ਮਾਰ ਉਹਨਾਂ ਦਾ ਤੂੰ ਤੜਕ ਹੋ ਜਾਂਦੀ ਹੈ।
ਪੇਰੈਂਟਸ ਦੀ ਇੰਟਰਫੇਰੈਂਸ ਬਹੁਤ ਹੈ।
ਹਾਂ, ਪੇਰ ਔਰ ਖਾਸ ਕਰਕੇ
ਛੋਟੀ ਬਾਤ ਨੂੰ ਅਗਰ ਅਨਬਨ ਹੋ ਗਈ ਹੈ ਤਾਂ ਪੇਰੈਂਟਸ ਬਹੁਤ ਇੰਟਰਫੇਅਰ ਕਰਦੇ ਆ।
ਉਹ ਮੇਰੇ ਹਿਸਾਬ ਨਾਲ ਤਾਂ ਇਹ ਹੈ ਵੀ ਸਾਇਲੈਂਸ। ਜਦ ਇੱਕ ਬੰਦਾ ਨਾਰਾਜ਼ ਹੋਵੇ ਤਾਂ ਦੂਜੇ ਨੂੰ ਚੁੱਪ ਕਰ ਜਾਣਾ ਚਾਹੀਦਾ, ਕੋਈ ਰਿਪਲਾਈ ਨਹੀਂ ਦੇਣਾ ਚਾਹੀਦਾ, ਕੋਈ ਕੁਝ ਨਹੀਂ ਕਰਨਾ ਚਾਹੀਦਾ। ਇੱਕ ਬੱਚਾ ਚੁੱਪ ਕਰ ਜਾਏਗਾ, ਦੂਸਰਾ ਆਪਣੇ ਆਪ ਸ਼ਾਂਤ ਹੋ ਜਾਏਗਾ।
ਉਹ ਸਾਡੀ ਵਾਈਫ ਸੀ ਜਦ ਆਈ, ਬਹੁਤ ਖੂਬਸੂਰਤ ਸੀ, ਮੈਂ ਤਾਂ ਕਾਲਾ ਕਲੂਟਾ ਸੀ।
ये नहीं कहने की जरूरत।
ਤੇ ਇੱਕ ਚੀਜ਼ ਦੱਸਣਾ ਜੀ, ਅੱਜ ਕੱਲ੍ਹ ਦੀ ਜਨਰੇਸ਼ਨ ਨਾ ਛੋਟੀਆਂ-ਛੋਟੀਆਂ ਚੀਜ਼ਾਂ ਪਿੱਛੇ ਰਿਸ਼ਤੇ ਤੋੜ ਲੈਂਦੇ ਨੇ, ਬ੍ਰੇਕਅਪ ਕਰ ਲੈਂਦੇ ਨੇ। ਤਾਂ ਤੁਹਾਨੂੰ ਇੰਨਾ ਸਾਲ ਹੋ ਅ, ਸਾਲ ਹੋ ਗਏ ਜੀ, ਲੜਾਈ ਪੜਾਈ ਤਾਂ ਤੁਹਾਡੇ 'ਚ ਵੀ ਹੁੰਦੀ ਹੋ, ਫਿਰ ਤੁਸੀਂ ਇਸ ਚੀਜ਼ ਨੂੰ ਕਿਵੇਂ ਮੇਨਟੇਨ ਰੱਖਦੇ?
ਨਹੀਂ, ਲੜਾਈ ਤੇ ਦੇਖੋ, it's a part of life, ਥੋੜ੍ਹਾ ਬਹੁਤ ਤੇ ਝਗੜੇ ਹੁੰਦੇ ਹੀ ਹੈ, ਪਰ ਲੜਾਈ ਦਾ ਇਹ ਮਤਲਬ ਥੋੜ੍ਹੀ ਹੈ ਵੀ ਇੱਕ ਦੂਜੇ ਨੂੰ ਛੱਡ ਦੇਣਾ। ਤੇ ਪਿਆਰ ਬਲਕਿ ਲੜਾਈ ਤੋਂ ਬਾਅਦ ਵਧਣਾ ਚਾਹੀਦਾ ਔਰ ਸਾਡਾ ਵੱਧਦਾ ਰਿਹਾ।
ਪਰ
ਮੇਰੀ ਇਹ ਵਾਈਫ ਜਿਹੜੀ ਹੈ, ਇਹ ਅਸੀਂ ਗੋਲਡਨ ਜੁਬਲੀ ਮਨਾ ਲਈ, ਹਲੀ ਵੀ ਜਵਾਨ ਹੈ। ਉਹ ਮੈਨੂੰ ਹੁਣ ਵੀ ਵੈਲੈਂਟਾਈਨ ਲੱਗਦੀ ਮੇਰੀ।
ਅੱਛਾ ਜੀ।
ਸਵੇਰੇ ਉੱਠਦਾ ਮੇਰਾ ਸਾਰਾ ਇਹਦੇ ਉੱਤੇ ਹੁੰਦਾ ਹੈ, ਤਾਂ ਮੈਂ ਦਿਨ ਜਿਹੜਾ ਇਹਨੂੰ ਦੇਖ ਕੇ ਕੱਟਦਾ ਆਪਣਾ।
ਪਰ ਅੱਜ ਦੀ ਜਨਰੇਸ਼ਨ ਹੈ ਨਾ ਜੀ ਜਿਹੜੀ, ਉਹ ਅੱਜ ਦੇ ਦਿਨ ਨੂੰ ਮਤਲਬ ਇੱਕ ਸੈਪਰੇਟ ਰੱਖਦੀ ਹੈ ਜੀ ਕਿ ਅੱਜ ਦਾ ਦਿਨ ਸਿਰਫ ਉਹ ਪਿਆਰ ਦੇ।
ਉਹਨਾਂ ਵਾਸਤੇ ਪਿਆਰ ਇੱਕ ਦਿਨ ਵਾਸਤੇ ਹੈ, ਸਾਡੇ ਵਾਸਤੇ ਹਮੇਸ਼ਾ ਵਾਸਤੇ ਹੈ।
ਹਾਂਜੀ।
ਦਿਨ ਰਾਤ ਪਿਆਰ ਕਰੀਦਾ ਹੈ, ਹੈਂ, ਔਰ ਪਿਆਰ ਦੇ ਸਹਾਰੇ ਆਪਾਂ ਜਿੰਦੇ ਹਾਂ ਜਿੰਦੇ।
ਅੱਛਾ ਜੀ। ਕਿੰਨੇ ਸਾਲ ਹੋ ਗਏ ਜੀ ਇਕੱਠਿਆਂ ਨੂੰ?
ਮੇਰੀ ਸ਼ਾਦੀ ਹੋਈ ਸੀ ਤਿਹੱਤਰ ਚ, ਹੁਣ ਤੁਸੀਂ ਦੇਖ ਲਓ ਸੈਂਤੀ ਜਾਂ ਤੇਈ,
फिफ्टियथ फिफ्टियथ मना चुके हम।
ਇਕਵੰਜਾ ਸਾਲ, ਇਕਵੰਜਵਾਂ ਸਾਲ ਹੈ ਇਹਨਾਂ ਦਾ।
ਫਿਫਟੀਥ ਗੋਲਡਨ ਫਿਫਟੀਥ।
ਤੇ ਅੱਜ ਦੀ ਜਨਰੇਸ਼ਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੀ ਜਨਰੇਸ਼ਨ ਨੂੰ ਇਹੀ ਕਹਿੰਦੇ ਵੀ ਮਸਤ ਰਹੋ, ਆਪਣੇ ਪਿਆਰ ਕਰੋ ਆਪਣੇ ਸਾਥੀ ਨੂੰ, ਸਾਥੀ ਨਾਲ ਜੀਓ, ਜ਼ਿੰਦਗੀ ਜੀਓ, ਹੈਂ, ਆਪਣੀ ਟੋਲਰੈਂਸ ਰੱਖੋ ਆਪਣੇ ਅੰਦਰ, ਆਪਣੇ ਸਾਥੀ ਦੇ ਆਪਣੇ ਸਾਥੀ ਦੇ ਵੀਕ ਪੁਆਇੰਟ ਇਗਨੋਰ ਕਰੋ, ਉਹਦੇ ਅੱਛਾਈਆਂ ਦੇਖੋ, ਤਾਂ ਟਾਈਮ ਕੱਟਦਾ ਹੈ।
वीकनेस वीक पॉइंट इग्नोर करके, कोई हर इंसान में वीक पॉइंट होते हैं, साथी का वीक पॉइंट, गुड पॉइंट।
ਸਾਡੇ ਪੰਜਾਹ ਪੰਜਾਹ ਸਾਲ ਇੱਦਾਂ ਹੀ ਕੱਟੇ ਨੇ। ਮੈਂ ਵੀ ਸ਼ਾਰਟ ਟੈਂਪਰਡ ਸੀ, ਉਹ ਸਾਡੀ ਵਾਈਫ ਸੀ ਜਦ ਆਈ, ਬਹੁਤ ਖੂਬਸੂਰਤ ਸੀ, ਮੈਂ ਤਾਂ ਕਾਲਾ ਕਲੂਟਾ ਸੀ।
ये नहीं कहने की जरूरत।
ਅੱਜ ਦੇ ਦਿਨ, ਅੱਜ ਦੀ ਪੀੜ੍ਹੀ ਨੂੰ, ਅੱਜ ਦੇ ਬੱਚਿਆਂ ਨੂੰ?
ਅੱਜ ਦੇ ਬੱਚਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ, ਸ਼ਾਰਟ ਟੈਂਪਰਡ ਨੇ।
ਹਾਂਜੀ ਹਾਂਜੀ।
ਬਹੁਤ ਜਲਦੀ ਲੜਾਈ ਹੁੰਦੀ ਹੈ, ਸਭ 'ਚ ਹੁੰਦੀ ਹੈ, ਬਟ ਇਹ ਨਹੀਂ ਕਿ ਲੜਾਈ ਹੋਈ ਔਰ ਫਟਾਫਟ ਡਾਈਵੋਰਸ।
ਹਾਂਜੀ, ਮਾੜੀ ਮਾੜੀ ਗੱਲਾਂ ਤੇ ਬ੍ਰੇਕਅਪ ਕਰ ਲੈਂਦੇ ਨੇ, ਤਲਾਕ ਤੀਕਰ ਗੱਲਾਂ ਚੱਲ ਜਾਂਦੀਆਂ ਨੇ।
ਮਾੜੀ ਮਾੜੀ ਗੱਲ। No, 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 that not right, no.
ਅੱਛਾ ਜੀ, ਤੇ ਕੋਈ ਫਾਰਮੂਲਾ ਵੀ ਹੋਊਗਾ ਜੀ, ਇੰਨਾ ਸਾਲ ਹਨਾ ਬੜੀਆਂ ਲੜਾਈਆਂ ਹੁੰਦੀਆਂ ਨੇ, ਅ, ਕਈ ਵਾਰ ਕਲੇਸ਼ ਉਹ ਹੱਦੋਂ ਵੱਧ ਜਾਂਦੇ ਆ, ਪਰ ਫਿਰ ਵੀ ਪਹਿਲਾਂ ਸਾਥ, ਪਹਿਲਾਂ ਨਹੀਂ ਜਿਵੇਂ ਤੁਸੀਂ ਦੇਖਿਆ ਜੀ ਕਿ ਉਹ ਆਪਣਾ ਸਾਥ ਨਹੀਂ ਕਦੇ ਵੀ ਛੱਡਦੇ।
ਨਹੀਂ ਸਕਦੇ। ਪਹਿਲਾਂ ਨਾ ਬੌਂਡ ਬਹੁਤ ਮਜ਼ਬੂਤ ਸੀ ਕਿ ਛੋਟੀ ਮੋਟੀ ਲੜਾਈਆਂ, ਛੋਟੀ ਮੋਟੀ ਗੱਲਾਂ ਡਸ not matter. ਹੁਣ ਬੌਂਡ ਮਜ਼ਬੂਤ ਨਹੀਂ ਹੈ ਬੱਚਿਆਂ 'ਚ।
ਓਕੇ ਜੀ,
ਸ਼ਾਰਟ ਸ਼ਾਰਟ ਟਾਈਮ ਦਾ ਪਿਆਰ ਹੈ, ਸ਼ਾਰਟ ਟਾਈਮ ਦਾ ਸਭ ਕੁਛ ਹੈ ਔਰ ਬੌਂਡ ਨਹੀਂ ਹੈ ਮਜ਼ਬੂਤ।
Thank you ਜੀ ਬਹੁਤ। ਹਾਂਜੀ।
ਮਹਾ ਪਿਆਰ ਪਿਆਰ ਨਹੀਂ ਹੈ ਹੁਣ, ਆਰਟੀਫਿਸ਼ੀਅਲ ਪਿਆਰ ਹੈ।
ਅੱਛਾ ਜੀ,
ਟੋਲਰੈਂਸ ਨਹੀਂ ਹੈ ਬੰਦੇ ਅੰਦਰ। ਸਾਡੇ ਅੰਦਰ ਟੋਲਰੈਂਸ ਰੱਬ ਨੇ ਬਹੁਤ ਦਈ ਹੈ।
ਅੱਜ ਤਾਂ ਕੁਝ ਕੁ ਦਿਨਾਂ ਤੱਕ ਹੀ ਸੀਮਿਤ ਰਹਿ ਗਿਆ ਜੀ ਪਿਆਰ।
ਹਾਂ, ਕੁਝ ਦਿਨਾਂ ਤੱਕ ਹੀ। ਇਹ ਇੱਕ ਦਿਨ ਵਾਸਤੇ ਥੋੜ੍ਹਾ ਜਿਹਾ ਪਿਆਰ, ਪਿਆਰ ਤਾਂ ਰੱਬ ਨੇ ਐਸਾ ਇੰਨਾ।
ਇਹ ਫਰਕ ਇਹ ਫਰਕ ਦੇਖੋ ਇਸ ਕਰਕੇ ਪਿਆ, ਇੱਕ ਤਾਂ ਹੁਣ ਅੱਜ ਕੱਲ੍ਹ ਜੈਟ ਏਜ ਦਾ ਜ਼ਮਾਨਾ ਹੈ। ਸਾਡੇ ਵੇਲੇ ਕੀ ਹੁੰਦਾ ਸੀ, ਨਾ ਟੈਲੀਫੋਨ ਹੁੰਦਾ ਸੀ। ਜੇ ਮੀਆਂ ਬੀਵੀ ਦੀ ਲੜਾਈ ਹੋਣੀ, ਠੀਕ ਹੈ, ਆਪਸ ਸੁਲਾਹ ਹੋ ਜਾਣੀ, ਦੋ ਦਿਨ ਨਹੀਂ ਬੋਲਣਾ ਤੇ ਠੀਕ ਹੋ ਜਾਣਾ ਕੰਮ।
ਹਾਂਜੀ ਹਾਂ।
ਤੇ ਹੁਣ ਕੀ ਹੈ ਜੀ, ਯੰਗ ਬੱਚਿਆਂ ਦੀ ਹੁੰਦੀ ਹੈ, ਠਾਹ ਟੈਲੀਫੋਨ ਚੱਕੂਗੇ, ਚੱਲ ਆਪਣੀ ਮਾਂ ਨੂੰ ਉਹ, ਆਪਣੀ ਮਾਂ ਨੂੰ ਉਹ, ਸਕਿੰਟਾਂ 'ਚ ਮਾਰ ਉਹਨਾਂ ਦਾ ਤੂੰ ਤੜਕ ਹੋ ਜਾਂਦੀ ਹੈ।
ਪਰ ਪਹਿਲਾਂ
ਇਹ ਕਿਸੇ ਦੇ ਕਿਸੇ ਦੇ ਵਿੱਚ ਪੇਸ਼ੈਂਸ ਨਹੀਂ ਹੈ।
ਹਾਂ
ਸਭ ਤੋਂ ਜ਼ਿਆਦਾ ਵੱਡੀ ਪ੍ਰੋਬਲਮ ਇਹ ਹੈ।
ਉਹ ਦੂਜਾ ਜਿਹੜੀ ਹੈ ਨਾ, ਆਪਣੇ ਪੇਰੈਂਟਸ ਦੀ ਇੰਟਰਫੇਰੈਂਸ ਬਹੁਤ ਹੋ ਗਈ।
ਹੈਂ ਹੈਂ
ਪੇਰੈਂਟਸ ਦੀ ਇੰਟਰਫੇਰੈਂਸ ਬਹੁਤ ਹੈ।
ਹਾਂ, ਫਿਰ ਉਹ
ਹਾਂਜੀ,
ਛੋਟੀ ਬਾਤ ਨੂੰ ਅਗਰ ਅਣਬਣ ਹੋ ਗਈ ਹੈ ਤਾਂ ਪੇਰੈਂਟਸ ਬਹੁਤ ਇੰਟਰਫੇਅਰ ਕਰਦੇ ਆ।
ਖਾਸ ਕਰਕੇ
ਪਹਿਲਾਂ ਤਾਂ ਜੀ ਮਤਲਬ ਬਿਨਾਂ ਦੇਖੇ ਵਿਆਹ ਹੋ ਜਾਂਦੇ ਸੀਗੇ, ਅੱਜ ਤਾਂ ਲੋ
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਦਾ, ਜਦੋਂ ਸਾਡਾ ਵਿਆਹ ਹੋਇਆ, ਮੇਰਾ ਇੱਥੇ ਲੇਕ ਦੇ ਪਿੱਛੇ ਹੀ ਹੋਇਆ, ਕਿਸੇ ਮਿਨਿਸਟਰ ਸਾਹਿਬ ਦੀ ਕੋਠੀ ਦੇ ਵਿੱਚ।
ਸਾਡੇ ਟਾਈਮ 'ਚ ਨਾਈ ਦੇਖਿਆ ਜਾਂਦਾ ਸੀ।
ਇਹਨਾਂ ਨੂੰ ਮੈਂ ਦੇਖਣ ਗਿਆ, ਮੇਰੇ ਪੇਰੈਂਟਸ ਨੇ ਮੈਂ ਟੇਬਲ ਦੇ ਉੱਤੇ ਅੱਠ ਜਾਣੇ ਬੈਠੇ ਸੀ, ਦੋ ਲੜਕੀਆਂ ਬੈਠੀਆਂ ਸੀ। ਕਿਸੇ ਨੇ ਨਹੀਂ ਦੱਸਿਆ ਕਿਹੜੀ ਲੜਕੀ ਨੂੰ ਤੁਸੀਂ ਪਸੰਦ ਕਰਨਾ।
ਅੱਛਾ ਜੀ, ਪਰ ਅੱਜ ਦੇ ਤਾਂ ਮਤਲਬ ਪ੍ਰੋਪਰਲੀ ਪਹਿਲਾਂ ਡੇਟਿੰਗ ਵਗੈਰਾ ਕਰਦੇ ਨੇ।
ਇਹ ਇਹ ਹਾਲ ਅੱਜ ਕੱਲ੍ਹ ਤਾਂ ਫਿਰ ਉਹੀ ਡੇਟਿੰਗ ਕਰਕੇ ਕੀ ਚਾਰ ਦਿਨ ਬਾਅਦ ਕੀ ਤਮਾਸ਼ੇ ਹੁੰਦੇ ਆ।
ਦੋਸਤ, ਮੇਰੀ ਗੱਲ ਸੁਣੋ, ਉਹ ਪੀਰੀਅਡ ਵੀ ਅੱਛਾ ਸੀ, ਅਸੀਂ ਮਿਸ ਕਰਦੇ ਆ।
ਹੈਂ,
ਹੁਣ ਸਾਡੇ ਟਾਈਮ ਅਸੀਂ ਮਿਸ ਕਰਦੇ ਹਾਂ ਪੀਰੀਅਡ ਨੂੰ, ਉਹ ਵੀ ਅੱਛਾ ਸੀ।
ਹਾਂਜੀ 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 ਹਾਂਜੀ
ਵਿਆਹ ਤੋਂ ਪਹਿਲਾਂ ਸਾਲ ਪਹਿਲਾਂ ਲੱਗ ਜਾਂਦੇ ਸੀ ਆਪਣਾ ਐਸ਼ਾਂ ਕਰਨ, ਹੈਂ, ਗੱਲਾਂ ਬਾਤਾਂ ਕਰਦੇ ਸੀ।
ਇੱਕ ਰੀਜ਼ਨ ਇਹ ਵੀ ਹੈ, ਬੱਚੇ ਅੱਜ ਕੱਲ੍ਹ ਬਰਾਬਰ ਐਜੂਕੇਟਿਡ ਹੈ।
ਹਾਂ।
ਉਹ ਇਹ ਮੇਨ ਪੁਆਇੰਟ ਹੈ। ਉਹ ਕਹਿੰਦੇ ਹਾਂ, मैं भी किसी से कम नहीं, लड़का कहता मैं भी किसी वर्किंग है दोनों ही, ये भी है।
ਸਰ, ਦੋਨੋਂ ਅਰਨਿੰਗ ਹੈਂਡ ਹੋ ਗਏ, ਡਿਪੈਂਡੈਂਸੀ ਘੱਟ ਹੋ ਗਈ, ਪਿਆਰ ਘਟ ਗਿਆ ਇੱਕ ਦੂਜੇ ਤੇ।
ਇਹ ਵੀ ਇਨੀਸ਼ੀਅਲ ਤੋਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਹੈ।
ਫਾਈਨੈਂਸ਼ੀਅਲੀ ਫਾਈਨੈਂਸ਼ੀਅਲੀ ਜਿਹੜੇ ਹੈ ਨਾ, ਉਹ ਉਹ ਇੰਡੀਪੈਂਡੈਂਟ ਹੋ ਗਏ।
ਸ਼ੁਰੂਆਤ ਸਕੂਟਰ ਤੇ ਫੈਮਲੀਆਂ ਨੂੰ ਲੈ ਕੇ ਤੁਰਦੇ ਰਹੇ, ਦੋ ਦੋ ਬੱਚਿਆਂ ਨੂੰ।
ਅ, ਹਾਂਜੀ ਆਂਟੀ, ਤੁਸੀਂ ਕੀ ਕਹਿਣਾ?
ਹਾਂਜੀ, ਮੈਂ ਇਹ ਕਹਿੰਦੀ ਹਾਂ ਕਿ ਬੇਟਾ, ਜਿਹੜਾ ਪਿਆਰ ਹੈ ਨਾ, ਇਹਦੇ 'ਚ ਸੈਕਰੀਫਾਈਸ ਵੀ ਬਹੁਤ ਚਾਹੀਦਾ ਹੈ। ਅੱਜ ਕੱਲ੍ਹ ਦੇ ਬੱਚੇ ਕੋਈ ਗੱਲ ਨੂੰ ਸਮਝਦੇ ਨਹੀਂ, ਪੇਸ਼ੈਂਸ ਰੱਖਦੇ ਨਹੀਂ, ਇੱਕ ਮਿੰਟ 'ਚ ਲੜ ਲੈਂਦੇ ਆ ਔਰ ਨਾ ਆਪਣਾ ਵੈਲਿਊਏਬਲ ਰਿਲੇਸ਼ਨ ਖਰਾਬ ਕਰ ਲੈਂਦੇ ਆ। That is very wrong ਕਿ ਰਿਲੇਸ਼ਨਸ ਨੂੰ ਮੇਨਟੇਨ ਕਰਨ ਲਈ you have to bear many things in life.
ਬਸ ਮੈਂ ਤਾਂ ਇਹੀ ਕਹਾਂਗੀ ਕਿ ਆਪਣੇ ਰਿਲੇਸ਼ਨਸ਼ਿਪ ਦੀ ਕਦਰ ਕਰੋ, ਵੈਲਿਊ ਯੋਰ ਰਿਲੇਸ਼ਨਸ ਔਰ ਪਿਆਰ ਮੁਹੱਬਤ ਨਾਲ ਰਹੋ।
ਅੱਜ ਕੱਲ੍ਹ ਇਹ ਬੜਾ ਮੁਕਾਬਲਾ ਵੀ ਹੋ ਗਿਆ ਨਾ, ਕੁੜੇ ਮ- ਅ, ਮੁੰਡੇ ਕੁ
ਦੂਜਿਆਂ ਨੂੰ ਦੇਖ ਦੇਖ ਕੇ ਹੀ ਲੋਕੀ ਆਪਣੀ ਜ਼ਿੰਦਗੀ ਖਰਾਬ ਕਰੀ ਜਾਂਦੇ।
ਰਿਚਾਰਜ ਕਰੋ ਆਪਣੀ ਲਾਈਫ ਨੂੰ ਦੁਬਾਰਾ ਤੇ ਦੁਬਾਰਾ ਫਿਰ ਦੌਰ ਸ਼ੁਰੂ ਕਰੋ।
ਔਰ ਨਾਲੇ
ਇੱਕ ਜਿਹੜਾ ਤੁਸੀਂ ਕੁਐਸਚਨ ਬਾਰ-ਬਾਰ ਪੁੱਛ ਰਹੇ ਸੀ ਵੀ ਬੱਚਿਆਂ ਨੂੰ ਕਿਵੇਂ ਕਰਨਾ ਚਾਹੀਦਾ, ਕਿਉਂ ਉਹ ਜਲਦੀ ਜਲਦੀ ਐਂਗਰੀ ਹੋ ਜਾਂਦੇ ਹੈ ਤੇ ਅਲੱਗ-ਅਲੱਗ ਹੋਣ ਦੀਆਂ ਗੱਲਾਂ ਕਰਦੇ ਹੈ, ਉਹਦੇ ਵਾਸਤੇ ਜਿਹੜਾ ਬੈਸਟ ਸੁਝਾਅ ਹੈ ਉਹ ਮੇਰੇ ਹਿਸਾਬ ਨਾਲ ਤਾਂ ਇਹ ਹੈ ਵੀ ਸਾਇਲੈਂਸ। ਜਦ ਇੱਕ ਬੰਦਾ ਨਾਰਾਜ਼ ਹੋਵੇ ਤਾਂ ਦੂਜੇ ਨੂੰ ਚੁੱਪ ਕਰ ਜਾਣਾ ਚਾਹੀਦਾ, ਕੋਈ ਰਿਪਲਾਈ ਨਹੀਂ ਦੇਣਾ ਚਾਹੀਦਾ, ਕੋਈ ਕੁਝ ਨਹੀਂ ਕਰਨਾ ਚਾਹੀਦਾ। ਇੱਕ ਬੱਚਾ ਚੁੱਪ ਕਰ ਜਾਏਗਾ, ਦੂਸਰਾ ਆਪਣੇ ਆਪ ਸ਼ਾਂਤ ਹੋ ਜਾਏਗਾ।
ਮਤਲਬ ਜਦੋਂ ਲੜਾਈ ਹੁੰਦੀ ਹੈ ਤਾਂ ਇੱਕ ਬੰਦੇ ਨੂੰ ਸਮਝਦਾਰੀ ਦਿਖਾਉਣੀ ਚਾਹੀਦੀ ਹੈ ਤੇ ਉਹ ਚੁੱਪ ਹੋ ਜੇ ਜੀ।
ਨਾਲੇ ਦੋਨਾਂ ਬੱਚਿਆਂ ਨੂੰ they should respect their elders, ਸਭ ਤੋਂ ਵੱਡੀ ਚੀਜ਼। ਹਾਂ।
Respect their elders and respect their partner also. A husband should respect their wife and wife should respect their husband. ਤਦ ਰਿਲੇਸ਼ਨ ਨਿਭਦਾ ਹੈ।
ਤਾਂ ਤੁਸੀਂ ਦੇਖਿਆ ਜੀ, ਇੱਥੇ ਆਪਾਂ ਨੂੰ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਆ। ਅਸਲ ਤੌਰ ਤੇ ਸੱਚਾਈ ਇਹ ਨਿਕਲੀ ਹੈ, ਇਹਨਾਂ ਦੇ ਐਕਸਪੀਰੀਅੰਸ ਤੋਂ, ਬਜ਼ੁਰਗਾਂ ਦੇ ਐਕਸਪੀਰੀਅੰਸ ਤੋਂ ਇਹ ਪਤਾ ਲੱਗਿਆ ਕਿ ਜਦੋਂ ਜਿਹੜਾ ਪਿਆਰ ਆ ਉਹ ਇੱਕ ਤਰਫਾ ਨਹੀਂ ਹੁਣ ਚੱਲਦਾ। ਜੇਕਰ ਕੋਈ ਦੂਸਰਾ ਜ਼ਿਆਦਾ ਲੜ ਰਿਹਾ, ਕੋਈ ਹੋ ਰਿਹਾ ਕਿ ਤੁਹਾਡਾ ਪਾਰਟਨਰ ਤੁਹਾਡੇ ਨਾਲ ਲੜਾਈ ਕਰ ਰਿਹਾ, ਤਾਂ ਇੱਕ ਬੰਦੇ ਨੂੰ ਚੁੱਪ ਕਰ ਜਾਣਾ ਚਾਹੀਦਾ ਹੈ ਤੇ ਆਪਣੇ ਗੁੱਸੇ ਤੇ ਕੰਟਰੋਲ ਰੱਖਣਾ ਚਾਹੀਦਾ ਹੈ। ਗੁੱਸੇ ਨੂੰ ਥੋੜ੍ਹਾ ਜਿਹਾ ਉਹ ਕਰਕੇ, ਕੰਟਰੋਲ ਕਰਕੇ ਤੁਸੀਂ ਰਿਸ਼ਤਿਆਂ ਨੂੰ ਲੰਬਾ ਖਿੱਚ ਸਕਦੇ ਹੋ।